ਸਿੰਘ ਅਮਰ ਰਹੇ। ਸੂਬੇਦਾਰ ਬਲਜਿੰਦਰ ਸਿੰਘ ਅਮਰ ਰਹੇ। ਸੂਬੇਦਾਰ ਬਲਜਿੰਦਰ ਸਿੰਘ ਅਮਰ ਰਹੇ। ਸੂਬੇਦਾਰ ਬਲਜਿੰਦਰ ਸਿੰਘ ਅਮਰ ਰਹੇ।
ਤਸਵੀਰਾਂ ਪਿੰਡ ਬੰਨਾਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੂਬੇਦਾਰ ਬਲਜਿੰਦਰ ਸਿੰਘ ਦਾ ਅੱਜ ਫੌਜੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਹੈਦਰਾਬਾਦ ਦੇ ਵਿੱਚ ਡਿਊਟੀ ਦੌਰਾਨ ਬਲਜਿੰਦਰ ਸਿੰਘ ਦੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਪੇਟ ਵਿੱਚ ਇਨਫੈਕਸ਼ਨ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਆਰਮੀ ਦੇ ਸਿਕੰਦਰਾਬਾਦ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਅਤੇ ਬੀਤੀ 14 ਤਰੀਕ ਨੂੰ ਸਵੇਰੇ 4 ਵਜੇ ਦੇ ਕਰੀਬ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਆਉਣ ਵਾਲੀ 26 ਜਨਵਰੀ ਨੂੰ ਸੂਬੇਦਾਰ ਨੂੰ ਲੈਫਟੀਨੈਂਟ ਵਜੋਂ ਪਦ ਉੱਨਤ ਕੀਤਾ ਜਾਣਾ ਸੀ ਅਤੇ 15 ਅਗਸਤ ਨੂੰ ਕੈਪਟਨ ਦੀ ਉਪਾਧੀ ਦਿੱਤੀ ਜਾਣੀ ਸੀ। ਬਲਜਿੰਦਰ ਸਿੰਘ ਦੇ ਦੋ ਬੱਚੇ ਹਨ ਅਤੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਬੰਨਾਵਾਲਾ ਪਹੁੰਚੀ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਜਿੱਦਾਂ ਹੀ ਬਲਜਿੰਦਰ ਸਿੰਘ ਦੀ ਮੌਤ ਦੀ ਖਬਰ ਮਿਲੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਬੰਨਾਵਾਲਾ ਤੇ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਅੱਜ ਸੂਬੇਦਾਰ ਬਲਜਿੰਦਰ ਸਿੰਘ ਨੂੰ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਅਤੇ ਇਸ ਮੌਕੇ ਆਰਮੀ ਦੇ ਵੱਲੋਂ ਪੂਰੇ ਸਨਮਾਨ ਦੇ ਨਾਲ ਬਲਜਿੰਦਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਨਹੀਂ, ਨਹੀਂ,
ਉਹ ਨਹੀਂ, ਮਾੜੇ ਉੱਡ ਜਾਏਗਾ ਨਾ, ਉਹਨੇ ਲਾਉਣਾ।
ਸੂਬੇਦਾਰ ਬਲਜਿੰਦਰ ਸਿੰਘ ਜੀ ਆਰਟਿਲਰੀ ਵਿੱਚ ਭਰਤੀ ਹੋਏ। ਇਹ ਦਸੰਬਰ 1997 ਦੇ ਵਿੱਚ ਭਰਤੀ ਹੋਏ ਤੇ 1811 ਲਾਈਟ ਰੈਜੀਮੈਂਟ ਸੀ ਇਹਨਾਂ ਦੀ। ਇਹ ਇਸ ਟਾਈਮ ਹੈਦਰਾਬਾਦ ਸੈਂਟਰ ਦੇ ਵਿੱਚ ਪੋਸਟਡ ਸੀ, ਜਿੱਥੇ ਉਹਨਾਂ ਦੀ ਆਪਣੇ ਡੈਥ ਹੋਈ। ਮਿਲਟਰੀ ਹਸਪਤਾਲ ਸਿਕੰਦਰਾਬਾਦ ਐਡਮਿਟ ਹੋਏ। ਇਹਨਾਂ ਦੇ ਥੋੜ੍ਹੇ ਬਿਮਾਰ ਸੀਗੇ, ਬਿਮਾਰ ਹੋਣ ਦੇ ਕਾਰਨ ਐਡਮਿਟ ਲੈ ਕੇ ਪੇਟ ਦੀ ਬਿਮਾਰੀ ਕਾਰਨ ਦੱਸਿਆ ਗਿਆ ਵੀ ਇਹਨਾਂ ਦੀ ਡੈਥ ਹੋਈ। ਪਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀ, ਵਧੀਆ ਤੰਦਰੁਸਤ ਸੀਗੇ ਵੀ ਸਾਡੇ ਪੇਟ ਦੇ ਵਿੱਚ ਕੋਈ ਬਿਮਾਰੀ ਹੈ ਜਾਂ ਕਿਵੇਂ ਹੈ। ਬਾਕੀ ਠੀਕ ਠਾਕ ਸੀਗੇ, ਬਹੁਤ ਵਧੀਆ ਪਰਿਵਾਰ ਸੀ ਇਹਨਾਂ ਦਾ, ਬਹੁਤ ਵਧੀਆ ਸੁਭਾਅ ਦੇ ਸੀ। ਸਾਡੇ ਨਾਲ ਇਹਨਾਂ ਨੇ ਟ੍ਰੇਨਿੰਗ ਕੀਤੀ ਹੈ। ਅਤੇ ਬਾਕੀ ਇਹਨਾਂ ਦੀ 26 ਜਨਵਰੀ, ਐਸੀ 26 ਜਨਵਰੀ ਨੂੰ ਇਹਨਾਂ ਦੀ ਆਰਨਰੀ ਆਈ ਨੇ, ਆਰਨਰੀ ਲੈਫਟੀਨੈਂਟ ਬਣ ਜਾਣਾ ਸੀ ਇਹਨਾਂ ਨੇ ਅਤੇ 15 ਅਗਸਤ ਨੂੰ ਇਹਨਾਂ ਨੇ ਕੈਪਟਨ ਬਣ ਜਾਣਾ ਸੀਗਾ, ਅਫਸਰ ਬਣ ਜਾਣਾ ਸੀ ਇਹਨਾਂ ਨੇ। ਬਾਕੀ ਜੀ ਇਹਨਾਂ ਦਾ ਜਿਵੇਂ 8 ਮਹੀਨੇ ਨੌਕਰੀ ਰਹਿੰਦੀ ਸੀਗੀ। ਬਾਕੀ ਬਹੁਤ ਵਧੀਆ ਪਰਿਵਾਰ ਦੇ ਸੀ, ਬਹੁਤ ਵਧੀਆ ਤੇ ਬਹੁਤ ਵਧੀਆ ਅੰਮ੍ਰਿਤਧਾਰੀ ਗੁਰੂ ਵਾਲੇ ਗੁਰਸਿੱਖ ਤੇ ਬਹੁਤ ਵਧੀਆ ਇਨਸਾਨ ਸਨ।
ਮੇਰੇ ਫਾਦਰ ਸਾਹਿਬ ਸੀ, ਉਹਨਾਂ ਦੀ ਕੁਛ ਦਿਨ ਬਿਮਾਰ ਰਹਿਣ ਤੋਂ ਬਾਅਦ ਡੈਥ ਹੋ ਗਈ ਅਤੇ ਉਹਨਾਂ ਨੇ ਹੁਣ ਆਉਣਾ ਸੀ ਛੁੱਟੀ ਕੱਟ ਕੇ ਅਤੇ ਕੀ ਪਤਾ ਸੀ ਹੁਣ ਐਂ ਆਉਣਾ ਉਹਨਾਂ ਨੇ ਪੈ ਜਾਣਾ ਅਤੇ ਇਸ ਕਰਕੇ ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਜੀ।